ਮੈਂ ਕਿਰਨਦੀਪ PUNJAB ਟਾਈਮਜ਼ ਟੀਵੀ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੀ ਨੇਤਾ ਬੀਬੀ ਰਾਜਿੰਦਰ ਕੌਰ ਭੱਠਲ ਨੇ ਮੌਜੂਦਾ PUNJAB ਸਰਕਾਰ ਦੀਆਂ ਕਾਰਗੁਜ਼ਾਰੀਆਂ ਤੇ ਟਿੱਪਣੀ ਕਰਦਿਆਂ ਆਖਿਆ,
ਨਹੀਂ ਕਰ ਸਕਦੇ ਜੇ ਲੋਕਾਂ ਨੇ ਬੰਨ ਬੰਨੇ, ਕਿਉਂ ਤੁਸੀਂ ਕੱਚੇ ਵਿੱਚੋਂ ਦੀ ਪਾੜ ਪਾਉਣ ਦਿੱਤੇ ਉੱਤੇ? ਇਹ ਦੋ ਚੀਜ਼ਾਂ ਕਿ ਕੋਲੋਂ ਪੈਸੇ ਲਾ ਕੇ ਬੰਨ ਬੰਨਣ ਲੋਕ, ਤਾਂ ਸਰਕਾਰ ਕਿੱਥੇ ਹੈ? ਇਹ ਸ਼ਰਮ ਨਹੀਂ ਹੈ ਸਰਕਾਰ ਵਾਸਤੇ? ਸ਼ਰਮ ਵਾਲੀ ਗੱਲ ਨਹੀਂ ਹੈ? ਐਦੂੰ ਵੱਡੀ ਮੈਂ ਕਹਿੰਦੀ ਸ਼ਰਮਿੰਦਗੀ ਦੀ ਗੱਲ ਹੋ ਹੀ ਨਹੀਂ ਸਕਦੀ ਕਿ ਸਰਕਾਰ ਨਾਂ ਦੀ ਚੀਜ਼ ਹੀ ਕੋਈ ਨਹੀਂ। ਲੋਕ ਪੈਸੇ ਕੱਟ ਕੇ ਆਪੋ ਤਾਂ ਆਪੇ ਆਪਣਾ ਕੰਮ ਕਰ ਰਹੇ ਹੈ, ਕਿਸ਼ਤੀਆਂ ਦੇ ਪੈਸੇ ਕੱਟ ਰਹੇ ਨੇ ਔਰ ਅੱਜ ਚੌਥਾ ਪੰਜਵਾਂ ਦਿਨ ਹੋ ਗਿਆ। ਜੇ ਇਹਨਾਂ ਨੇ ਪੈਸਾ ਦਿੱਤਾ ਹੈ ਇਹਨਾਂ ਨੂੰ ਫਲੱਡਸ ਤੋਂ ਪਹਿਲਾਂ ਤਿਆਰੀ ਕਰਨ ਵਾਸਤੇ, ਉੱਥੇ ਨਹੀਂ ਖਰਚਿਆ ਗਿਆ ਲੋਕਾਂ ਤੋਂ, ਬਾਕਾਇਦਾ ਲੋਕ ਤਿਆਰ ਬੈਠੇ ਲਿਖ ਕੇ ਦੇਣ ਲਈ, ਐਕਸ਼ਨ ਲੈਣ, ਤੇ ਜੇ ਇਹਨਾਂ ਨਹੀਂ ਪੈਸਾ ਦਿੱਤਾ ਤਾਂ ਸਰਕਾਰ ਦੀ ਅਣਗਹਿਲੀ ਹੈ, ਸਰਕਾਰ ਰਿਜ਼ਾਈਨ ਦੇਵੇ ਇਸ ਦੇ ਉੱਤੇ। ਇਹ ਤੀਜਾ ਅਟੈਕ ਹੈ। ਪਹਿਲਾ ਯੂਰੇਨੀਅਮ ਦੀ ਬਿਮਾਰੀ ਤਹਿਤ ਅੱਧੇ PUNJAB ਦੇ ਵਿੱਚ ਤੁਹਾਡੇ ਨਵਾਂ ਸ਼ਹਿਰ ਤੋਂ ਸ਼ੁਰੂ ਹੋਇਆ ਸੀ, ਉਹ ਵੀ ਹੁਣ ਉੱਧਰ ਪਹੁੰਚ ਕੇ ਉੱਥੇ ਧੜਾ ਧੜ ਜਿਵੇਂ ਕੋਈ ਫੈਲ ਗਈ ਹੁੰਦੀ ਹੈ ਨਾ ਬਿਮਾਰੀ, ਉਸ ਤਰ੍ਹਾਂ ਫੈਲ ਕੇ ਕੈਂਸਰ ਬਣ ਰਿਹਾ ਯੂਰੇਨੀਅਮ ਦੀ ਬਿਮਾਰੀ ਨਾਲ। ਛੋਟੇ ਬੱਚੇ ਵੀ ਕੈਂਸਰ ਦੀ ਬਿਮਾਰੀ ਨਾਲ, ਹਰ ਪਿੰਡਾਂ 'ਚੋਂ 5-5 10-10 ਕੇਸ, ਵੱਡੇ ਪੈਮਾਨੇ ਤੇ ਮੌਤਾਂ ਹੋ ਰਹੀਆਂ। ਇਹ ਸੰਜੀਦਾ ਹੈ ਨਹੀਂ, ਕੋਈ ਟੀਮਾਂ ਨਹੀਂ ਭੇਜੀਆਂ, ਕੋਈ ਟੈਸਟ ਨਹੀਂ ਕਰਾ ਰਹੇ, ਕੋਈ ਪਾਣੀ ਦਾ, ਚੰਗੇ ਪਾਣੀ ਦਾ ਹੋਰ ਕੋਈ ਟੈਂਪਰੇਰੀ ਇੰਤਜ਼ਾਮ ਕਰਨ, ਪਰਮਾਨੈਂਟ ਇੰਤਜ਼ਾਮ ਕਰਨ, ਉਹ ਵੀ ਇਹਨਾਂ ਨੇ ਕੁਝ ਨਹੀਂ ਕੀਤਾ। ਉਸ ਵਿੱਚ ਢਿੱਲ ਮੱਠ, ਇਵੇਂ ਜਿਵੇਂ ਆ ਫਲੱਡ ਦੇ ਏਰੀਏ 'ਚ ਢਿੱਲ ਮੱਠ ਜਿਹੜੀ ਇਹਨਾਂ ਨੇ ਦਿਖਾਈ ਹੈ, ਉਹ ਰਿਵੋਲਵਿੰਗ ਫੰਡ ਦਾ ਜਿਹੜਾ 200 ਕਰੋੜ ਰੁਪਏ ਦੇ ਲਗਭਗ ਅੰਦਾਜ਼ਨ ਇੰਨਾ ਕੁ ਪੈਸਾ ਪਿਆ ਹੁੰਦਾ ਹੈ ਸਰਕਾਰ ਕੋਲੇ, ਕੀ ਉਹ ਖਰਚਿਆ ਗਿਆ? ਕਿਉਂ ਨਹੀਂ ਖਰਚਿਆ ਗਿਆ? ਜੇ ਖਰਚਿਆ ਗਿਆ ਤਾਂ ਮਿਸਯੂਟਿਲਾਈਜ਼ ਕੀਤਾ ਗਿਆ, ਕੀ ਇਹਨਾਂ ਨੇ ਐਕਸ਼ਨ ਲਿਆ ਉਸ ਦੇ ਉੱਤੇ? ਔਰ ਨਾਲ ਉੱਥੇ ਜਿਹੜਾ ਇਹਨਾਂ ਨੇ ਬਿਜਲੀ ਦੇ ਬਿੱਲ ਲਾਤੇ ਆ, ਹੁਣ ਘੱਟੋ ਘੱਟ ਇਹਨਾਂ ਚਾਹੀਦਾ ਤਾਂ ਹੈ ਨਹੀਂ ਸੀ ਨਾ, ਚੋਣ ਮੈਨੀਫੈਸਟੋ ਵਿੱਚ ਸੀ ਸਾਰੇ PUNJAB ਨੂੰ ਇਹਨਾਂ ਨੇ ਫ੍ਰੀ ਪਾਣੀ ਬਿਜਲੀ ਦੇਣੀ ਸੀ ਕਿਸਾਨਾਂ ਨੂੰ, ਇਹਨਾਂ ਨੇ ਲਾਤੇ ਆ। ਲੇਕਿਨ ਘੱਟੋ ਘੱਟ ਜੇ ਸਾਰੇ PUNJAB ਦੇ ਨਹੀਂ ਤਾਂ ਉਸ ਫਲੱਡ ਅਫੈਕਟਡ ਜਿਹੜਾ ਏਰੀਆ ਉੱਥੋਂ ਦੇ ਇਹ ਬਿਜਲੀ ਦੇ ਬਿੱਲ ਮਾਫ ਕੀਤੇ ਜਾਣ। ਤੇ ਲਾਅ ਐਂਡ ਆਰਡਰ ਦੀ ਹਾਲਤ ਤਾਂ ਹਰ ਰੋਜ਼ ਬਦਤਰ ਹੁੰਦੀ ਜਾ ਰਹੀ ਹੈ। ਉਹਦੇ ਵਿੱਚ ਤਾਂ ਇੱਕ ਰੂਟੀਨ ਬਣ ਗਿਆ ਕਿ ਲੁੱਟਾਂ ਖੋਹਾਂ ਦੇ ਮਾਮਲੇ ਇੱਕ ਰੂਟੀਨ ਹੋ ਗਏ PUNJAB ਦੇ ਵਿੱਚ, ਉਹ ਸਰਕਾਰ ਤੋਂ ਬਿਲਕੁਲ ਹੀ ਅੱਖਾਂ ਮੀਚੀ ਬੈਠੀ ਹੈ।
PUNJAB ਟਾਈਮਜ਼ ਟੀਵੀ ਤੁਹਾਨੂੰ ਸਮਾਜ ਦੇ ਹੋਰ ਵੀ ਪਹਿਲੂਆਂ ਬਾਰੇ ਜਾਣੂ ਕਰਵਾਉਂਦਾ ਰਹੇਗਾ, ਸੋ ਦੇਖਦੇ ਰਹੋ PUNJAB ਟਾਈਮਜ਼ ਟੀਵੀ।